ਸਿਰਲੱਥ ਯੋਧੇ, ਕਲਮ ਦੇ ਧਨੀ, ਇੱਕ ਮਹਾਨ ਕਵੀ ਤੇ ਬੰਦਗੀ ਦੀ ਮੂਰਤ ਭਾਈ ਮਨੀ ਸਿੰਘ ਜੀ। ਇਹਨਾਂ ਦਾ ਬੰਦ-ਬੰਦ ਇਹਨਾਂ ਦਾ ਸਰੀਰ ਨੂੰ ਕੱਟ ਕੇ ਸ਼ਹੀਦ ਕੀਤਾ ਗਿਆ। ਇਹਨਾਂ ਦੀ ਸ਼ਹਾਦਤ ਬਾਰੇ ਆਪਾਂ ਵਿਚਾਰਾਂ ਦੀ ਸਾਂਝ ਕਰਨੀ ਹੈ। ਬਹੁਤ ਹੀ ਲੰਮੀ ਉਮਰ ਇਹਨਾਂ ਦੀ ਸੀ ਤੇ ਉਮਰ ਦੇ ਆਖਰੀ ਪੜਾਅ ਵਿੱਚ ਚੁਰਾਨਵੇਂ ਸਾਲ ਦੀ ਉਮਰ ਵਿੱਚ ਜਦੋਂ ਇਹਨਾਂ ਦੀ ਸ਼ਹਾਦਤ ਹੋਈ ਤੇ ਇਹਨਾਂ ਦੀ ਸ਼ਹੀਦੀ ਦਾ ਜਿਹੜਾ ਤਰੀਕਾ ਸੀ ਉਹ ਬੜਾ ਹੀ ਅੱਤ ਦੇ ਤਸੀਹੇ ਦੇਣ ਵਾਲਾ ਸੀ। ਬੰਦ-ਬੰਦ ਕੱਟਣਾ, ਭਾਵ ਕਿ ਸਰੀਰ ਦੇ ਇੱਕ ਇੱਕ ਅੰਗ ਨੂੰ ਟੁਕੜਿਆਂ ਦੇ ਵਿੱਚ ਕੱਟ-ਕੱਟ ਕੇ ਉਹਨਾਂ ਨੂੰ ਸ਼ਹੀਦ ਕਰਨਾ। ਕਿਸੇ ਦਾ ਇੱਕ ਝਟਕੇ ਵਿੱਚ ਸਿਰ ਲਾਹ ਕੇ ਸ਼ਹੀਦ ਕਰਨਾ ਵੱਖਰੀ ਗੱਲ ਹੈ, ਪਰ ਕਿਸੇ ਨੂੰ ਹੌਲੀ ਹੌਲੀ ਕਿਸੇ ਦਾ ਸਰੀਰ ਕੱਟ-ਕੱਟ ਕੇ ਉਸ ਨੂੰ ਬੰਦ-ਬੰਦ ਕੱਟ ਕੇ ਜਿਸ ਨੂੰ ਸ਼ਹੀਦ ਕੀਤਾ ਜਾਵੇ, ਉਹ ਕਿੰਨੀ ਮਹਾਨ ਸ਼ਹਾਦਤ ਹੋ ਸਕਦੀ ਹੈ। ਤੇ ਭਾਈ ਮਨੀ ਸਿੰਘ ਜੀ ਇਹ ਇਤਨੇ ਮਹਾਨ ਸ਼ਖਸੀਅਤ ਨੇ, ਕੇਵਲ ਇਹਨਾਂ ਨੇ ਸ਼ਹਾਦਤ ਨਹੀਂ ਪ੍ਰਾਪਤ ਕੀਤੀ, ਇਹਨਾਂ ਦੇ ਪਰਿਵਾਰ ਦੇ ਇਹਨਾਂ ਦੇ ਗਿਆਰਾਂ ਭਰਾ, ਭਾਈ ਮਨੀ ਸਿੰਘ ਜੀ ਦੇ ਗਿਆਰਾਂ ਭਰਾ, ਸੱਤ ਪੁੱਤਰ, ਦਸ ਪੋਤਰੇ, ਤੇਰਾਂ ਭਤੀਜੇ, ਦਾਦਾ ਜੀ ਇਹਨਾਂ ਦੇ ਤੇ ਪੰਜ ਇਹਨਾਂ ਦੇ ਦਾਦਿਆਂ ਦੇ ਭਰਾ। ਜੇ ਸਾਰੇ ਹੋਰ ਵੀ ਮਿਲਾ ਲਈਏ ਜਿਨ੍ਹਾਂ ਦੇ ਨਾਮ ਅਸੀਂ ਨਹੀਂ ਉਚਾਰਨ ਕਰ ਪਾਏ, ਟੋਟਲ ਬਵੰਜਾ ਤੋਂ ਵੱਧ ਇਹਨਾਂ ਦੇ ਕੇਵਲ ਇਹਨਾਂ ਦੇ ਪਰਿਵਾਰ ਦੀ ਸ਼ਹਾਦਤ ਹੋਈ ਹੈ ਸਿੱਖ ਕੌਮ ਦੀ ਰਾਖੀ ਲਈ। ਸੋ ਸਤਿ ਸ੍ਰੀ ਅਕਾਲ। ਕੋਈ ਆਪਣੇ ਆਪ ਨੂੰ ਕਟਵਾਉਣਾ, ਸ਼ਹੀਦ ਕਰਵਾਉਣਾ ਬਹੁਤ ਹੀ ਮਹਾਨ ਗੱਲ ਹੈ, ਪਰ ਪੂਰੇ ਪਰਿਵਾਰ ਵਿੱਚੋਂ ਇਤਨੇ ਲੋਕਾਂ ਦੀ ਸ਼ਹੀਦੀ ਕਰਵਾਉਣਾ ਇੱਕ ਬਹੁਤ ਹੀ ਮਹਾਨਤਮ, ਬਹੁਤ ਹੀ ਵੱਡੀ ਤੇ ਜਿਹੜੀ ਹੈ ਇਤਿਹਾਸਕ ਗੱਲ ਸਾਨੂੰ ਵੇਖਣ ਨੂੰ ਮਿਲਦੀ। ਇੰਨਾ ਵੱਡੇ ਪੱਧਰ 'ਤੇ ਕਿਸੇ ਵੀ ਪਰਿਵਾਰ ਵਿੱਚੋਂ ਇਸ ਦੇਸ਼ ਕੌਮ ਦੀ ਆਜ਼ਾਦੀ ਵਾਸਤੇ ਜਿਹੜੀ ਹੈ ਸ਼ਹਾਦਤਾਂ ਨਹੀਂ ਹੋਈਆਂ। ਸੋ ਭਾਈ ਮਨੀ ਸਿੰਘ ਜੀ ਇਹਨਾਂ ਦੇ ਜੀਵਨ ਵਿੱਚ ਸੰਖੇਪ ਜਿਹੀ ਆਪਾਂ ਝਾਤ ਮਾਰ ਲਈਏ। ਭਾਈ ਮਨੀ ਸਿੰਘ ਜੀ ਇਹਨਾਂ ਦਾ ਜਨਮ ਹੋਇਆ ਸੰਨ ਸੋਲਾਂ ਸੌ ਚੁਤਾਲੀ ਈਸਵੀ ਨੂੰ ਮੁਲਤਾਨ, ਪੰਜਾਬ, ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਉੱਥੇ ਇਹਨਾਂ ਦਾ ਜਨਮ ਹੋਇਆ। ਇਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਸੀ, ਪਿਤਾ ਜੀ ਦਾ ਨਾਮ ਸੀ ਇਹਨਾਂ ਦੇ ਮਾਈ ਦਾਸ ਤੇ ਮਾਤਾ ਮਦਰੀ ਬਾਈ ਇਹਨਾਂ ਦੀ ਮਾਤਾ ਜੀ ਸਨ ਤੇ ਗੁਰਮੁਖ ਪਰਿਵਾਰ ਸੀ ਇਹਨਾਂ ਦਾ। ਪਿਤਾ ਜੀ ਸ਼ੁਰੂ ਤੋਂ ਹੀ, ਕਿਉਂਕਿ ਇਹਨਾਂ ਦੇ ਪਿਓ, ਇਹਨਾਂ ਦੇ ਦਾਦੇ ਸਾਰੇ ਹੀ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਤੇ ਇਹਨਾਂ ਨੇ ਜਦੋਂ ਇਹ ਦਸ ਬਾਰਾਂ ਸਾਲ ਦੇ ਹੋਏ ਸਨ, ਸੰਨ ਸੋਲਾਂ ਸੌ ਸਤਵੰਜਾ ਈਸਵੀ ਵਿੱਚ, ਉਦੋਂ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਗੁਰਗੱਦੀ 'ਤੇ ਸੀ ਕੀਰਤਪੁਰ ਸਾਹਿਬ ਵਿਖੇ। ਉਸ ਸਮੇਂ ਪਹਿਲੀ ਵਾਰ ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੈ ਕੇ ਆਏ।
ਤੇ ਸਤਿਗੁਰਾਂ ਨੂੰ ਉਹਨੇ ਨਮਸਕਾਰ ਕੀਤੀ ਤੇ ਫਿਰ ਇਹ ਇੱਥੇ ਹੀ ਸੇਵਾ ਵਿੱਚ ਜੁੜ ਗਏ। ਇਸ ਤੋਂ ਬਾਅਦ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਗੁਰਗੱਦੀ 'ਤੇ ਬੈਠੇ, ਉਹਨਾਂ ਦੇ ਨਾਲ ਵੀ ਇਹਨਾਂ ਨੇ ਸੇਵਾ ਕੀਤੀ। ਭਾਈ ਮਨੀਆ ਜੀ ਨਾਮ ਸੀ ਇਹਨਾਂ ਦਾ ਬਚਪਨ ਦਾ। ਤੇ ਇਹਨਾਂ ਦੇ ਅੰਦਰ ਬਹੁਤ ਹੀ ਹੁਨਰ ਸੀ, ਇਹਨਾਂ ਦੇ ਅੰਦਰ ਕਲਾ ਸੀ ਵਿੱਦਿਆ ਪ੍ਰਾਪਤ ਕਰਨ ਦੀ, ਕਲਮ ਦੀ ਇਹਨਾਂ ਦੀ ਬੜੀ ਅੰਦਰ ਇਹਨਾਂ ਦੇ ਅੰਦਰ ਹੁਨਰ ਸੀ, ਖਾਸੀਅਤ ਸੀ। ਇਹਨਾਂ ਕੋਈ ਵੀ ਭਾਸ਼ਾ ਪੜ੍ਹਦੇ ਸਨ ਜਾਂ ਕੋਈ ਵੀ ਵਿੱਦਿਆ ਸਿੱਖਦੇ ਸਨ ਤੇ ਬਹੁਤ ਜਲਦੀ ਕੈਚ ਕਰਦੇ ਸਨ। ਹੌਲੀ ਹੌਲੀ ਇਹਨਾਂ ਨੇ ਧਰਮ ਗ੍ਰੰਥਾਂ ਨੂੰ ਪੜ੍ਹਨਾ, ਗੁਰਬਾਣੀ ਨੂੰ ਪੜ੍ਹਨਾ, ਬਹੁਤ ਸਾਰੀਆਂ ਬਾਣੀਆਂ ਵੀ ਕੰਠ ਇਹਨਾਂ ਦੇ ਹੋ ਗਈਆਂ ਭਾਈ ਮਨੀਆ ਜੀ ਦੇ। ਅਤੇ ਫਿਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਬਾਅਦ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗੁਰਗੱਦੀ 'ਤੇ ਸੁਭਾਏਮਾਨ ਹੋਏ ਅਤੇ ਉਹਨਾਂ ਦੇ ਨਾਲ ਵੀ ਭਾਈ ਮਨੀ ਸਿੰਘ ਜੀ ਨੇ ਜਿਹੜੀ ਹੈ ਸੇਵਾ ਕੀਤੀ। ਅਤੇ ਉਸ ਤੋਂ ਬਾਅਦ ਜੇ ਅਗਾਂਹ ਚੱਲੀਏ ਤਾਂ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਸੰਨ ਸੋਲਾਂ ਸੌ ਪਝੱਤਰ ਵਿੱਚ, ਉਸ ਸਮੇਂ ਜਦੋਂ ਅਨੰਦਪੁਰ ਸਾਹਿਬ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇਵਲ ਅਜੇ ਗਿਆਰਾਂ ਕੁ ਸਾਲਾਂ ਦੇ ਸਨ, ਨੌ ਸਾਲ ਦੇ ਸਨ, ਉਸ ਸਮੇਂ ਭਾਈ ਮਨੀ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਸਨ ਅਤੇ ਉਸ ਸਥਾਨ 'ਤੇ ਅਨੰਦਪੁਰ ਸਾਹਿਬ ਵਿਖੇ। ਅਤੇ ਉਸ ਸਮੇਂ 'ਤੇ ਨਾਲ ਹੀ ਅਤੇ ਇਹਨਾਂ ਨੇ ਪੂਰਾ ਸਮਾਂ ਆਪਣੇ ਜੀਵਨ ਦਾ ਕਾਫੀ ਲੰਮਾ ਸਮਾਂ ਸਤਿਗੁਰਾਂ ਦੇ ਨਾਲ ਹੀ ਬਤੀਤ ਕਰਾਇਆ। ਇਸ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਹੁਤ ਹੀ ਲਾਡਲੇ ਸਿੱਖ ਸਨ ਭਾਈ ਮਨੀ ਸਿੰਘ ਜੀ। ਅਤੇ ਹੋਰ ਜਿੰਨੇ ਵੀ ਕਾਰਜ ਹੁੰਦੇ ਸਨ ਅਨੰਦਪੁਰ ਸਾਹਿਬ ਵਿਖੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੇ ਕੰਮਾਂ ਵਿੱਚ ਸਭ ਤੋਂ ਵੱਧ ਪਹਿਲ ਭਾਈ ਮਨੀ ਸਿੰਘ ਦਿੰਦੇ ਸਨ। ਸੰਨ ਸੋਲਾਂ ਸੌ ਇਕਿਆਨਵੇਂ ਵਿੱਚ ਜਦੋਂ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਿਰਜਣਾ ਬਾਰੇ ਵਿਚਾਰਾਂ ਦੀ ਸਾਂਝ ਕੀਤੀ, ਕਮੇਟੀ ਬਣਾਈ ਗਈ, ਉਸ ਦੇ ਵਿੱਚ ਜਿਹੜਾ ਮੋਢੀ ਬਣਾਇਆ ਗਿਆ ਉਹ ਭਾਈ ਮਨੀ ਸਿੰਘ ਜੀ ਨੂੰ ਬਣਾਇਆ ਗਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿ ਤੁਸੀਂ ਹੁਣ ਸਾਰਾ ਪ੍ਰਬੰਧ ਵੇਖਣਾ ਹੈ ਕਿ ਕਿਵੇਂ ਆਪਾਂ ਖਾਲਸਾ ਪੰਥ ਦੀ ਸਿਰਜਣਾ ਕਰਨੀ ਹੈ, ਪ੍ਰਬੰਧ ਕਿਵੇਂ ਕਰਨੇ ਹੈ। ਅਤੇ ਅਖੀਰ ਸੰਨ ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਖਾਲਸਾ ਪੰਥ ਦੀ ਸਿਰਜਣਾ ਹੋਈ ਅਤੇ ਸਾਰਾ ਪ੍ਰਬੰਧ ਜਿਹੜਾ ਸੀ ਅਨੰਦਪੁਰ ਸਾਹਿਬ, ਉਹ ਸਾਰੀ ਜ਼ਿੰਮੇਵਾਰੀ ਵੀ ਭਾਈ ਮਨੀ ਸਿੰਘ ਜੀ ਨੂੰ ਦਿੱਤੀ ਗਈ। ਅਤੇ ਇਸੇ ਹੀ ਅੰਮ੍ਰਿਤ ਸੰਚਾਰ, ਪਹਿਲੇ ਅੰਮ੍ਰਿਤ ਸੰਚਾਰ ਵਿੱਚ ਹੀ ਭਾਈ ਮਨੀ ਸਿੰਘ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸੋਂ ਅੰਮ੍ਰਿਤ ਛਕਿਆ। ਇਸ ਤੋਂ ਬਾਅਦ ਅੰਮ੍ਰਿਤਸਰ ਦੀਆਂ ਵੀ ਸੰਗਤਾਂ ਆਈਆਂ ਸਨ ਅਤੇ ਅੰਮ੍ਰਿਤਸਰ ਸਾਹਿਬ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਮੇਂ ਵਿੱਚ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਗੱਦੀ ਤੋਂ ਬਾਅਦ ਅੰਮ੍ਰਿਤਸਰ ਗਏ ਸਨ ਅਤੇ ਉੱਥੋਂ ਦੇ ਪਾਂਡਿਆਂ ਨੇ ਜਿਹੜਾ ਹੈ ਮਹੰਤਾਂ ਨੇ ਸਤਿਗੁਰਾਂ ਨੂੰ ਅੰਦਰ ਵੜਨ ਨਹੀਂ ਦਿੱਤਾ ਸੀ ਅਤੇ ਉੱਥੇ ਕਬਜ਼ਾ ਜਿਹਾ ਹੋ ਗਿਆ ਸੀ ਹੋਰ ਲੋਕਾਂ ਦਾ, ਜਿਵੇਂ ਧੀਰ ਮੱਲੀਆਂ ਦਾ, ਜਿਹੜੇ ਥੋੜ੍ਹੇ ਅਨਮਤੀ ਸਨ, ਆਪਣੀ ਮਨਮਤ ਚਲਾਉਂਦੇ ਸਨ। ਅਤੇ ਸੰਗਤਾਂ ਬੜੀਆਂ ਪਰੇਸ਼ਾਨ ਸਨ ਅੰਮ੍ਰਿਤਸਰ ਦੀਆਂ ਕਿ ਗੁਰੂ ਹਰਿਮੰਦਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਹੈ ਪੂਰਨ ਤੌਰ 'ਤੇ ਸਹੀ ਨਹੀਂ ਨੇ ਵਪਾਰੀ। ਅਤੇ ਜਦੋਂ ਖਾਲਸਾ ਪੰਥ ਦੀ ਸਿਰਜਣਾ ਹੋਈ ਅਤੇ ਅੰਮ੍ਰਿਤਸਰ ਦੀਆਂ ਸੰਗਤਾਂ ਵੀ ਆਈਆਂ ਸਨ ਅਤੇ ਸੰਗਤਾਂ ਨੇ ਅੰਮ੍ਰਿਤ ਵੀ ਛਕਿਆ ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਤੁਸੀਂ ਕੋਈ ਜਿਹੜਾ ਹੈ ਗੁਣੀ ਗਿਆਨੀ ਅਤੇ ਜਿਹੜਾ ਸਾਡੇ ਅੰਮ੍ਰਿਤਸਰ ਦੇ ਪੂਰੀ ਮਰਿਆਦਾ ਨੂੰ, ਦਰਬਾਰ ਸਾਹਿਬ ਮਰਿਆਦਾ ਨੂੰ ਫਿਰ ਲਾਗੂ ਕਰ ਸਕੇ ਵਧੀਆ ਤਰੀਕੇ ਨਾਲ, ਕੋਈ ਐਸਾ ਸਾਨੂੰ ਸਿੰਘ ਦਿਓ। ਅਤੇ ਉਸ ਸਮੇਂ ਭਾਈ ਮਨੀ ਸਿੰਘ ਦੀ ਡਿਊਟੀ ਲਗਾਈ ਗਈ ਕਿ ਤੁਸੀਂ ਜਾਓ, ਜਾ ਕੇ ਅੰਮ੍ਰਿਤਸਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਉੱਥੇ ਜਾ ਕੇ ਜਥੇਦਾਰੀ ਦੀ ਵੀ ਸੇਵਾ ਸੰਭਾਲੋ ਅਤੇ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਦੀ ਵੀ ਤੁਸੀਂ ਸੇਵਾ ਨਿਭਾਲੋ। ਅਤੇ ਪਹਿਲੇ ਸ਼੍ਰੀ ਅਕਾਲ ਤਖਤ ਸਾਹਿਬ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਧੰਨ ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸੀ ਅਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਬਾਅਦ ਇਸ ਸਥਾਨ 'ਤੇ ਜਥੇਦਾਰੀ ਦੀ ਪਹਿਲੀ ਸੇਵਾ ਨਿਭਾਈ ਸੀ ਭਾਈ ਗੁਰਦਾਸ ਜੀ ਨੇ। ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਇਹ ਸੇਵਾ ਸੌਂਪ ਗਏ ਸਨ। ਅਤੇ ਭਾਈ ਗੁਰਦਾਸ ਜੀ ਤੋਂ ਬਾਅਦ ਇਹ ਸੇਵਾ ਜਿਹੜੀ ਸੀ ਖਾਲੀ ਸੀ ਜਗ੍ਹਾ, ਕਿਉਂਕਿ ਉਸ ਸਮੇਂ ਉੱਥੇ ਕੋਈ ਹੋਰ ਪੂਰਨ ਸਿੱਖ ਪਹੁੰਚਿਆ ਨਹੀਂ ਸੀ। ਅਤੇ ਦੂਜੇ ਜਥੇਦਾਰ ਵਜੋਂ ਹੁਣ ਭਾਈ ਮਨੀ ਸਿੰਘ ਜੀ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਦੀ ਸੇਵਾ ਨਿਭਾਈ ਸ਼ੁਰੂ ਕੀਤੀ। ਅਤੇ ਹੈੱਡ ਗ੍ਰੰਥੀ ਦੀ ਸੇਵਾ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਹਿਲੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਬਾਬਾ ਬੁੱਢਾ ਜੀ ਅਤੇ ਦੂਜੇ ਗ੍ਰੰਥੀ ਭਾਈ ਗੁਰਦਾਸ ਜੀ, ਅਤੇ ਹੁਣ ਤੀਜੇ ਗ੍ਰੰਥੀ ਦੀ ਸੇਵਾ ਭਾਈ ਮਨੀ ਸਿੰਘ ਜੀ ਨੇ ਨਿਭਾਈ ਸ਼ੁਰੂ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੇ ਨਾਲ। ਫਿਰ ਕਾਫੀ ਲੰਮਾ ਸਮਾਂ ਕਾਫੀ ਲੰਮਾ ਸਮਾਂ ਕਿ ਅਖੀਰ ਤੱਕ ਜਦ ਤੱਕ ਭਾਈ ਮਨੀ ਸਿੰਘ ਜੀ ਜਿਉਂਦੇ ਰਹੇ, ਇਸੇ ਹੀ ਸਥਾਨ 'ਤੇ ਲੰਮੀ ਸੇਵਾ ਨਿਭਾਈ। ਅਤੇ ਇੱਥੇ ਸੇਵਾ ਨਿਭਾਉਂਦਿਆਂ ਇੱਥੋਂ ਫਿਰ ਪੂਰੇ ਸਿੱਖ ਪੰਥ ਦੀ ਅਗਵਾਈ ਕੀਤੀ। ਸੰਨ ਸਤਾਰਾਂ ਸੌ ਈਸਵੀ ਵਿੱਚ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਆਏ, ਇੱਥੋਂ ਦੀ ਮਰਿਆਦਾ ਕਾਇਮ ਕੀਤੀ ਅਤੇ ਸੰਗਤਾਂ ਨੂੰ, ਹੋਰ ਵੀ ਸੰਗਤਾਂ ਨੂੰ ਮਰਿਆਦਾ ਦੇ ਨਾਲ ਜੋੜਿਆ। ਦੂਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਸਤਾਰਾਂ ਸੌ ਅੱਠ ਵਿੱਚ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਮਾਂ ਆਇਆ ਸੰਨ ਸਤਾਰਾਂ ਸੌ ਸੋਲਾਂ ਵਿੱਚ, ਉਹਨਾਂ ਦੀ ਵੀ ਸ਼ਹਾਦਤ ਹੋਈ। ਅਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੋਈ, ਉਸ ਤੋਂ ਬਾਅਦ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਕਈ ਸਿੱਖਾਂ ਨੇ ਬਾਬਾ ਬੰਦਾ ਸਿੰਘ ਜੀ ਨੂੰ ਆਪਣਾ ਗਿਆਰ੍ਹਵਾਂ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ ਸੀ ਅਤੇ ਉਹਦਾ ਇੱਕ ਵੱਖਰਾ ਖਾਲਸਾ ਬਣਾ ਲਿਆ ਸੀ, ਜਿਹਨੂੰ ਬੰਦਈ ਖਾਲਸਾ ਕਹਿੰਦੇ ਸਨ। ਇੱਕ ਤੱਤ ਖਾਲਸਾ ਹੋ ਗਿਆ ਸੀ, ਦੋ ਹਿੱਸੇ ਹੋ ਗਏ ਸਨ ਸਿੱਖ ਕੌਮ ਦੇ ਉਸ ਸਮੇਂ। ਜਿਹੜੇ ਬਾਬਾ ਬੰਦਾ ਸਿੰਘ ਨੂੰ ਗੁਰੂ ਮੰਨਣ ਲੱਗ ਪਏ ਸਨ ਉਹ ਬੰਦਈ ਖਾਲਸਾ, ਅਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਅਤੇ ਅਗਾਂਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਸਨ ਉਹਨਾਂ ਨੂੰ ਕਹਿੰਦੇ ਸੀ ਤੱਤ ਖਾਲਸਾ। ਇਹ ਬਹੁਤ ਵੱਡਾ ਵਿਵਾਦ ਪੈਦਾ ਹੋਈ ਜਾ ਰਿਹਾ ਸੀ। ਜਥੇਦਾਰਾਂ ਦਾ ਕੰਮ ਵੀ ਇਹੀ ਹੁੰਦਾ ਕਿ ਕੋਈ ਮਸਲਾ ਸਿੱਖ ਕੌਮ ਦਾ ਹੋਵੇ ਉਹਨੂੰ ਸੁਲਝਾਵੇ। ਅਤੇ ਜਦੋਂ ਇਹ ਗੱਲ ਪਹੁੰਚੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਵਿਖੇ, ਉੱਥੇ ਭਾਈ ਮਨੀ ਸਿੰਘ ਜੀ ਮੌਜੂਦ ਸਨ ਅਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਸੀਂ ਜਿਹੜਾ ਹੈ ਇਹ ਮਸਲਾ ਸੁਲਝਾਓ।
ਤੇ ਕਿਉਂਕਿ ਦੋ ਹਿੱਸੇ ਹੋ ਗਏ, ਸਿੱਖ ਕੌਮ ਵੈਸੇ ਹੀ ਬੜੇ ਥੋੜ੍ਹੇ ਸਿੰਘ ਨੇ, ਸੰਗਤਾਂ ਬਹੁਤ, ਸਿੱਖ ਗਿਣਤੀ ਗਿਣਤੀ ਵਿੱਚ ਬਹੁਤ ਘੱਟ ਨੇ, ਤੇ ਜੇ ਇਹ ਵੀ ਵੱਖ-ਵੱਖ ਹੋ ਗਏ ਤੇ ਅਗਾਂਹ ਕਿਵੇਂ ਸਿੱਖੀ ਦਾ ਪ੍ਰਚਾਰ ਹੋਵੇਗਾ? ਤੇ ਫਿਰ ਭਾਈ ਮਨੀ ਸਿੰਘ ਜੀ ਨੇ ਅਰਦਾਸ ਕਰਕੇ ਦੋਨਾਂ ਜਥਿਆਂ ਪਾਸੋਂ, ਬੰਦਈ ਖਾਲਸਾ ਦੇ ਸਿੰਘ ਸਿੱਖਾਂ ਪਾਸੋਂ ਤੇ ਤਤ ਖਾਲਸਾ ਦੇ ਸਿੱਖਾਂ ਪਾਸੋਂ ਦੋ ਪਰਚੀਆਂ ਲਿਖਵਾਈਆਂ। ਤੇ ਜਿਹੜੇ ਤਤ ਖਾਲਸਾ ਵਾਲੇ ਸਨ ਉਹ ਇੱਕ ਦੂਜੇ ਨਾਲ ਬੋਲਣ ਫਤਿਹ ਬੁਲਾਉਣ ਵੇਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਬੁਲਾਉਂਦੇ ਸਨ, ਤੇ ਜਿਹੜੇ ਬੰਦਈ ਖਾਲਸਾ ਦੇ ਸਿੱਖ ਸਨ ਉਹ ਇੱਕ ਦੂਜੇ ਨੂੰ ਮਿਲਣ ਸਮੇਂ ਫਤਿਹ ਦਰਸ਼ਨ ਕਹਿੰਦੇ ਸਨ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਦੋਵੇਂ ਜਣੇ ਆਪਣੀਆਂ ਆਪਣੀਆਂ ਪਰਚੀਆਂ 'ਤੇ ਆਪਣੀ ਆਪਣੀ ਫਤਿਹ ਲਿਖ ਦਿਓ, ਤੇ ਆਪਾਂ ਅਰਦਾਸ ਕਰਕੇ ਹਰਿਮੰਦਰ ਸਾਹਿਬ ਦੇ ਸਰੋਵਰ ਵਿੱਚ ਪਰਚੀਆਂ ਡੁਬੋਵਾਂਗੇ, ਤੇ ਜਿਹੜੀ ਪਰਚੀ ਬਾਹਰ ਆ ਜਾਏਗੀ ਉਹੀ ਜਿਹੜਾ ਹੈ ਅਗਾਂਹ ਵਾਸਤੇ ਉਸੇ ਨੂੰ ਹੀ ਮੰਨਿਆ ਜਾਏਗਾ, ਉਸੇ ਉਹਨਾਂ ਦੀ ਹੀ ਉਹਨਾਂ ਦੇ ਜਥੇ ਦੀ ਹੀ ਗੱਲ ਪ੍ਰਵਾਨ ਹੋਵੇਗੀ। ਤੇ ਇੱਦਾਂ ਹੀ ਕੀਤਾ ਗਿਆ। ਬਹੁਤ ਭਾਰੀ ਗਿਣਤੀ ਵਿੱਚ ਸੰਗਤਾਂ ਹਰਿਮੰਦਰ ਸਾਹਿਬ ਪਹੁੰਚੀਆਂ। ਭਾਈ ਮਨੀ ਸਿੰਘ ਜੀ ਨੇ ਅਰਦਾਸ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਆਪ ਹੀ ਨਿਪਟਾਰਾ ਕਰੋ। ਦੋਨਾਂ ਪਰਚੀਆਂ 'ਤੇ ਦੋਨਾਂ ਜਥਿਆਂ ਦੀਆਂ ਫਤਿਹ ਲਿਖੀਆਂ ਗਈਆਂ ਤੇ ਦੋਨੋਂ ਪਰਚੀਆਂ ਜਦੋਂ ਡੁਬੋਈਆਂ ਗਈਆਂ ਤੇ ਅਰਦਾਸ ਕਰਨ ਉਪਰੰਤ ਵੇਖਿਆ ਗਿਆ ਕਿ ਜਿਹੜੀ ਬੰਦਈ ਖਾਲਸਾ ਦੀ ਜਿਹੜੀ ਫਤਿਹ ਦਰਸ਼ਨ ਸੀ ਉਹ ਡੁੱਬੀ ਰਹਿ ਗਈ, ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜਿਹਨੂੰ ਗੁਰੂ ਮੰਨਦੇ ਸਨ ਸਰੀਰ ਤੌਰ 'ਤੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਸਨ ਤਤ ਖਾਲਸਾ, ਉਹਨਾਂ ਦੇ ਜਥੇ ਦੀ ਪਰਚੀ ਫਤਿਹ ਦੀ ਉਹ ਬਾਹਰ ਤੈਰ ਕੇ ਆ ਗਈ। ਤੇ ਇੱਥੇ ਹੀ ਭਾਈ ਮਨੀ ਸਿੰਘ ਜੀ ਨੇ ਨਿਪਟਾਰਾ ਕਰ ਦਿੱਤਾ ਕਿ ਅੱਜ ਤੋਂ ਬਾਅਦ ਕੋਈ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਜ਼ਰੂਰ ਕਹੇਗਾ ਪਰ ਗੁਰੂ ਨਹੀਂ ਕਹੇਗਾ। ਇਸ ਗੱਲ ਤੋਂ ਇਹ ਵੀ ਸਿੱਖਿਆ ਲੈਣ ਦੀ ਲੋੜ ਹੈ ਕਿ ਜਿੰਨੇ ਵੀ ਸ਼ਹੀਦ ਹੋਏ ਨੇ ਸਿੱਖ ਕੌਮ ਵਿੱਚ, ਭਾਵੇਂ ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਜੀ, ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਦੀਪ ਸਿੰਘ ਜੀ, ਅਨੇਕਾਂ ਸ਼ਹੀਦ ਹੋਏ ਨੇ। ਸ਼ਹੀਦਾਂ ਨੂੰ ਸ਼ਹੀਦ ਸ਼ਹੀਦ ਦੇ ਤੌਰ 'ਤੇ ਯਾਦ ਕਰਕੇ ਉਹਨਾਂ ਦੀ ਸ਼ਹੀਦੀ ਤੋਂ ਸਿੱਖਿਆ ਲੈਣ ਦੀ ਆਪਾਂ ਕੋਸ਼ਿਸ਼ ਕਰਨੀ ਹੈ, ਨਾ ਕਿ ਸ਼ਹੀਦਾਂ ਨੂੰ ਗੁਰੂ ਬਣਾਉਣ ਦਾ ਯਤਨ ਕਰਨਾ। ਅੱਜ ਦੇ ਸਮੇਂ ਵਿੱਚ ਅੱਜ ਕੱਲ੍ਹ ਲੋਕਾਂ ਨੇ ਅਗਿਆਨਤਾ ਦੇ ਵੱਸ ਹੋ ਕੇ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਦੇ ਰੂਪ ਵਿੱਚ ਪੂਜਣਾ ਸ਼ੁਰੂ ਕਰ ਦਿੱਤਾ। ਅੱਜ ਦੇ ਸਮੇਂ ਵਿੱਚ ਦੋ ਹਜ਼ਾਰ ਪੰਜੀ ਵਿੱਚ ਆਪਾਂ ਗੱਲ ਕਰਦੇ ਪਏ ਹਾਂ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਇੱਕ ਮਹਾਨ ਸ਼ਹੀਦ ਨੇ ਜਿਨ੍ਹਾਂ ਨੇ ਸਿਰ ਲੱਥਦਿਆਂ ਵੀ ਆਪਣੇ ਖੰਡਾ ਉਹਨਾਂ ਦਾ ਚੱਲਦਾ ਰਿਹਾ, ਬਹੁਤ ਵੱਡੀ ਸ਼ਹਾਦਤ ਉਹਨਾਂ ਦੀ। ਪਰ ਅੱਜ ਉਹਨਾਂ ਦਾ ਨਾਮ ਲੈ ਕੇ ਚੁਪਹਿਰੇ ਦੇ ਰੂਪ ਵਿੱਚ ਇੱਕ ਨਵੀਂ ਸਿਸਟਮ ਪਖੰਡ ਦੀ ਜਿਹੜੀ ਹੈ ਮਰਿਆਦਾ ਸ਼ੁਰੂ ਕਰਕੇ ਇੱਕ ਦੂਜੇ ਪਾਸੇ ਸਿੱਖਾਂ ਨੂੰ ਜਿਹੜਾ ਹੈ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਾਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਹੀ ਧਿਆਨ ਅਤੇ ਸੁਚੇਤ ਕਰਨ ਦੀ ਲੋੜ ਹੈ। ਚੁਪਹਿਰੇ ਵਰਗੀਆਂ ਜਿਹੜੀਆਂ ਨਵੀਆਂ ਗਲਤ ਮਰਿਆਦਾ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਇਹ ਸਾਡੇ ਵਾਸਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਨੁਕਸਾਨ ਕਰ ਸਕਦੀਆਂ ਨੇ। ਸਾਨੂੰ ਬਾਣੀ ਪੜ੍ਹਨੀ ਚਾਹੀਦੀ, ਅਰਦਾਸ ਵੀ ਕਰਨੀ ਚਾਹੀਦੀ, ਸਭ ਕੁਝ ਕਰਨਾ ਚਾਹੀਦਾ, ਪਰ ਸ਼ਹੀਦਾਂ ਨੂੰ ਸ਼ਹੀਦ ਮੰਨਣਾ ਚਾਹੀਦਾ, ਨਾ ਕਿ ਉਹਨਾਂ ਨੂੰ ਗੁਰੂਆਂ ਦੇ ਬਰਾਬਰ ਆਪਾਂ ਉਸ ਹਿਸਾਬ ਦੇ ਨਾਲ ਉਹਨਾਂ ਦੀ ਪੂਜਾ ਕਰੀਏ।
ਅੱਜ ਕੱਲ੍ਹ ਲੋਕ ਅਗਿਆਨਤਾ ਵਸ ਹੋ ਕੇ ਇੱਕ ਦੂਜੇ ਦੇ ਮਗਰ ਲੱਗ ਕੇ ਇਹ ਵੀ ਚੀਜ਼ਾਂ ਕਰਦੇ ਪਏ ਨੇ। ਸੋ ਸਾਨੂੰ ਗੁਰ ਮਰਿਆਦਾ ਨੂੰ ਅਪਣਾਉਣਾ ਚਾਹੀਦਾ ਹੈ। ਸੁਖਮਨੀ ਸਾਹਿਬ ਦਾ ਪਾਠ ਕਰੀਏ, ਜਪਜੀ ਸਾਹਿਬ ਦਾ ਪਾਠ ਰੋਜ਼ਾਨਾ ਕਰਿਆ ਕਰੀਏ, ਸਾਨੂੰ ਬਹੁਤ ਆਨੰਦ ਮਿਲੇਗਾ, ਫਲ ਮਿਲੇਗਾ। ਪਰ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਆਪਾਂ ਜਿਹੜਾ ਹੈ ਬਹੁਤ ਹੀ ਇਸ ਨੂੰ ਬਹੁਤ ਘੱਟ ਸਮਝ ਪਾ ਰਹੇ ਹਾਂ। ਇਸ ਚੀਜ਼ ਨੂੰ ਇਸ ਚੀਜ਼ ਨੂੰ ਸਮਝਣ ਦੀ ਸਾਨੂੰ ਲੋੜ ਹੈ। ਇਹ ਗੱਲ ਉਸ ਸਮੇਂ ਵੀ ਹੋਈ ਸੀ ਭਾਈ ਮਨੀ ਸਿੰਘ ਜੀ ਦੇ ਸਮੇਂ, ਜਦੋਂ ਬਾਬਾ ਬੰਦਾ ਸਿੰਘ ਨੂੰ ਗੁਰੂ ਮੰਨਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ। ਸੋ ਖੈਰ, ਇਸ ਗੱਲ ਇਸ ਵਿਵਾਦ ਦਾ ਨਿਪਟਾਰਾ ਭਾਈ ਮਨੀ ਸਿੰਘ ਜੀ ਨੇ ਕਰਾ ਦਿੱਤਾ। ਅਖੀਰ ਜਦੋਂ ਭਾਈ ਮਨੀ ਸਿੰਘ ਜੀ ਦੇ ਸ਼ਹੀਦੀ ਸਮਾਂ ਨਜ਼ਦੀਕ ਆਉਂਦਾ ਹੈ ਤੇ ਉਸ ਸਮੇਂ ਕੀ ਵਾਕਿਆ ਹੋਇਆ ਕਿ ਜ ਉਸ ਸਮੇਂ ਜ਼ਕਰੀਆ ਖਾਨ ਸੀ ਲਾਹੌਰ ਦਾ ਸੂਬੇਦਾਰ, ਤੇ ਉਸਨੇ ਪੂਰੇ ਪੰਜਾਬ ਵਿੱਚ ਜਿਹੜਾ ਸੀ ਧਾਰਮਿਕ ਆਜ਼ਾਦੀ ਦੀ ਪਾਬੰਦੀ ਲਾਈ ਹੋਈ ਸੀ ਕਿ ਕੋਈ ਵੀ ਬੰਦਾ ਕੋਈ ਵੀ ਧਰਮੀ ਕਰਮ ਕਰਨਾ ਹੈ, ਕੋਈ ਤਿਉਹਾਰ ਮਨਾਉਣਾ ਹੈ, ਪਰਮਿਸ਼ਨ ਲੈਣੀ ਪਏਗੀ ਸਰਕਾਰ ਕੋਲੋਂ। ਜੇ ਸਰਕਾਰ ਗੌਰਮੈਂਟ ਪਰਮਿਸ਼ਨ ਦੇਵੇਗੀ ਤਾਂ ਹੀ ਤੁਸੀਂ ਆਪਣਾ ਧਾਰਮਿਕ ਤਿਉਹਾਰ ਮਨਾ ਸਕਦੇ ਹੋ। ਅਤੇ ਉਸ ਸਮੇਂ ਕੀ ਹੋਇਆ, ਇਹ ਸੰਨ ਸਤਾਰਾਂ ਸੌ ਤੀਹ ਇਕੱਤੀ ਬੱਤੀ ਦੀ ਗੱਲ ਹੈ, ਜਦੋਂ ਹਰ ਪਾਸੇ ਸਿੱਖਾਂ ਦੇ ਵੈਸੇ ਹੀ ਖਿਲਾਫ ਸੀ ਸਰਕਾਰ। ਅਤੇ ਉਸ ਸਮੇਂ ਦੀਵਾਲੀ ਦਾ ਦਿਹਾੜਾ ਜਿਹੜਾ ਸੀ ਨਜ਼ਦੀਕ ਆ ਰਿਹਾ ਸੀ ਬੰਦੀ ਛੋੜ ਦਿਵਸ ਦਾ। ਅਤੇ ਭਾਈ ਮਨੀ ਸਿੰਘ ਜੀ ਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਸਾਨੂੰ ਤਾਂ ਸਰਕਾਰ ਗੌਰਮੈਂਟ ਜਿਹੜੀ ਇਜਾਜ਼ਤ ਨਹੀਂ ਦਿੰਦੀ, ਤੁਸੀਂ ਜਿਹੜੀ ਹੈ ਗੱਲ ਕਰੋ ਅਤੇ ਸਾਨੂੰ ਦਰਬਾਰ ਸਾਹਿਬ ਵਿੱਚ ਵਧੀਆ ਤਰੀਕੇ ਨਾਲ ਜ ਜਿਹੜਾ ਹੈ ਬੰਦੀ ਛੋੜ ਦਿਵਸ ਮਨਾਇਆ ਜਾਵੇ। ਅਤੇ ਭਾਈ ਮਨੀ ਸਿੰਘ ਜੀ ਜਦੋਂ ਬੇਨਤੀ ਕੀਤੀ ਸਰਕਾਰ ਨੂੰ, ਤੇ ਜ਼ਕਰੀਆ ਖਾਨ ਨੇ ਕਿਹਾ ਕਿ ਤੁਹਾਨੂੰ ਪੰਜ ਹਜ਼ਾਰ ਰੁਪਏ ਉਸ ਸਮੇਂ ਦਾ ਟੈਕਸ ਦੇਣਾ ਪਵੇਗਾ, ਤਾਂ ਤੁਸੀਂ ਜਿਹੜਾ ਹੈ ਇਹ ਤਿਉਹਾਰ ਮਨਾ ਸਕਦੇ ਹੋ। ਅਤੇ ਭਾਈ ਮਨੀ ਸਿੰਘ ਨੇ ਸੋਚਿਆ ਕਿ ਠੀਕ ਹੈ, ਸੰਗਤਾਂ ਆਉਣਗੀਆਂ, ਦਸਵੰਧ ਆਵੇਗਾ ਅਤੇ ਪੰਜ ਹਜ਼ਾਰ ਟੈਕਸ ਵੀ ਅਦਾ ਕਰ ਦਿਆਂਗੇ। ਸੋ ਇਹ ਪਰਮਿਸ਼ਨ ਮਿਲ ਗਈ ਕਿ ਅਸੀਂ ਇਸ ਤਿਉਹਾਰ ਮਨਾਉਣ ਤੋਂ ਬਾਅਦ ਤੁਹਾਡਾ ਟੈਕਸ ਭਰਾਂਗੇ। ਜ਼ਕਰੀਆ ਖਾਨ ਨੇ ਹਾਂ ਕਰ ਦਿੱਤੀ, ਅਤੇ ਹਾਂ ਇਸ ਕਰਕੇ ਕੀਤੀ ਸੀ ਕਿ ਜ਼ਿਆਦਾ ਸੰਗਤਾਂ ਆਉਣਗੀਆਂ ਅਤੇ ਉਹਨਾਂ 'ਤੇ ਹਮਲਾ ਕਰਕੇ ਸਿੱਖਾਂ ਦੀ ਸਿੱਖਾਂ ਦਾ ਕਤਲੇਆਮ ਕਰਵਾ ਸਕਦੇ ਹਾਂ। ਪਰ ਇਸ ਗੱਲ ਦਾ ਪਤਾ ਭਾਈ ਮਨੀ ਸਿੰਘ ਨੂੰ ਲੱਗ ਗਿਆ। ਭਾਈ ਮਨੀ ਸਿੰਘ ਨੇ ਸਿੱਖਾਂ ਨੂੰ ਫਿਰ ਦੁਬਾਰਾ ਸੁਨੇਹੇ ਪਹੁੰਚਾਏ ਕਿ ਕੋਈ ਨਾ ਆਵੇ, ਨਹੀਂ ਤੇ ਇੱਥੇ ਨੁਕਸਾਨ ਹੋ ਸਕਦਾ। ਸੰਗਤਾਂ ਨਹੀਂ ਆਈਆਂ। ਅਤੇ ਫਿਰ ਬੰਦੀ ਛੋੜ ਦਿਵਸ ਤੋਂ ਬਾਅਦ, ਦੀਵਾਲੀ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਤੁਸੀਂ ਵਾਅਦਾ ਕੀਤਾ ਸੀ ਪੰਜ ਹਜ਼ਾਰ ਰੁਪਏ ਦਾ, ਉਹ ਟੈਕਸ ਦਿਓ, ਪਰ ਸੰਗਤਾਂ ਆਈਆਂ ਨਹੀਂ, ਦਸਵੰਧ ਵੀ ਨਹੀਂ ਆਇਆ, ਇਸ ਲਈ ਪੰਜ ਹਜ਼ਾਰ ਰੁਪਏ ਉਸ ਸਮੇਂ ਨਹੀਂ ਹੋ ਪਾਏ। ਅਤੇ ਭਾਈ ਮਨੀ ਸਿੰਘ ਨੇ ਕਿਹਾ ਕਿ ਸੰਗਤਾਂ ਹੀ ਨਹੀਂ ਆਈਆਂ, ਟੈਕਸ ਨਹੀਂ ਆਇਆ, ਅਤੇ ਤੁਹਾਨੂੰ ਕਿੱਥੋਂ ਦਈਏ? ਇਸ ਕਰਕੇ ਅਸੀਂ ਅਗਾਂਹ ਵਿਸਾਖੀ ਦਾ ਜਿਹੜਾ ਅਗਲੇ ਸਾਲ ਦਾ ਆਵੇਗਾ, ਉਸ ਸਮੇਂ ਅਸੀਂ ਜਿਹੜਾ ਹੈ ਅਗਲੇ ਸਾਲ ਜਦੋਂ ਵਿਸਾਖੀ ਦਾ ਪੁਰਬ ਮਨਾਵਾਂਗੇ ਅਤੇ ਫਿਰ ਸੰਗਤਾਂ ਆਉਣਗੀਆਂ, ਫਿਰ ਟੈਕਸ ਭਰ ਦਿਆਂਗੇ। ਅਤੇ ਉਸ ਦੀ ਚਾਲ ਇਹ ਸੀ ਕਿ ਸੰਗਤਾਂ ਜਦੋਂ ਇਕੱਠ ਹੋਵੇਗਾ ਹਰਿਮੰਦਰ ਸਾਹਿਬ ਅੰਮ੍ਰਿਤਸਰ, ਅਤੇ ਉੱਥੇ ਹਮਲਾ ਕਰਵਾ ਕੇ ਅਤੇ ਇੱਥੇ ਵੱਧ ਤੋਂ ਵੱਧ ਸਿੱਖਾਂ ਦਾ ਜਾਨੀ ਨੁਕਸਾਨ ਕਰਵਾਵਾਂਗੇ।
ਤੇ ਇਸ ਗੱਲ ਦਾ ਵੀ ਪਤਾ ਭਾਈ ਮਨੀ ਸਿੰਘ ਨੂੰ ਲੱਗ ਗਿਆ ਕਿ ਹੁਣ ਵਿਸਾਖੀ 'ਤੇ ਵੀ ਅਟੈਕ ਹੋਣ ਵਾਲਾ ਹੈ ਇਹਨਾਂ ਇਹਨਾਂ ਮੁਗਲਾਂ ਵੱਲੋਂ। ਤੇ ਭਾਈ ਮਨੀ ਸਿੰਘ ਨੇ ਫਿਰ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਵਿਸਾਖੀ 'ਤੇ ਸੰਗਤਾਂ ਰੁਕ ਨਾ ਪਾਈਆਂ। ਵਿਸਾਖੀ 'ਤੇ ਬਹੁਤ ਵੱਡਾ ਇਕੱਠ ਹੋਇਆ ਹਰਿਮੰਦਰ ਸਾਹਿਬ। ਉਸ ਸਮੇਂ ਹੀ ਜ਼ਕਰੀਆ ਖਾਨ ਨੇ ਹਮਲਾ ਕਰਵਾ ਦਿੱਤਾ ਅੰਮ੍ਰਿਤਸਰ ਉੱਤੇ ਤੇ ਬਹੁਤ ਜ਼ਿਆਦਾ ਸਿੰਘਾਂ ਦਾ ਨੁਕਸਾਨ ਵੀ ਹੋਇਆ, ਬੜੇ ਸਿੱਖ ਸ਼ਹੀਦ ਹੋਏ ਤੇ ਭਾਈ ਮਨੀ ਸਿੰਘ ਨੂੰ ਜਿਹੜਾ ਹੈ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਸਖਤ ਤਸੀਹੇ ਦਿੱਤੇ ਗਏ। ਇਲਜ਼ਾਮ ਇਹ ਲਾਇਆ ਗਿਆ ਕਿ ਤੁਸੀਂ ਅਜੇ ਤੱਕ ਸਾਡਾ ਟੈਕਸ ਨਹੀਂ ਜਿਹੜਾ ਸੀ ਅਦਾ ਕੀਤਾ ਤੇ ਅਖੀਰ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਇਸਲਾਮ ਕਬੂਲ ਕਰ ਲਵੋ। ਅਨੇਕਾਂ ਤਸੀਹੇ ਦਿੱਤੇ ਗਏ ਤੇ ਅਖੀਰ ਨਖਾਸ ਚੌਂਕ ਲਾਹੌਰ ਵਿੱਚ ਸਤਾਰਾਂ ਸੌ ਅਠੱਤੀ ਈਸਵੀ ਵਿੱਚ ਭਾਈ ਮਨੀ ਸਿੰਘ ਨੂੰ ਜਿਹੜਾ ਸੀ ਬੰਦ ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਚੁਰਾਨਵੇਂ ਸਾਲ ਦੀ ਉਸ ਸਮੇਂ ਉਹਨਾਂ ਦੀ ਉਮਰ ਸੀ। ਉਹਨਾਂ ਦੀ ਉਮਰ ਦਾ ਵੀ ਲਿਹਾਜ਼ ਨਹੀਂ ਕੀਤਾ ਕਿ ਇੰਨੇ ਬਜ਼ੁਰਗ ਇਨਸਾਨ ਨੂੰ ਜਿਹੜਾ ਹੈ ਸ਼ਹੀਦ ਕਰਨਾ ਠੀਕ ਹੈ ਜਾਂ ਨਹੀਂ। ਪਰ ਉਹ ਜ਼ਕਰੀਆ ਖਾਨ ਜਿਹੜਾ ਸੀ ਉਹ ਇਹੀ ਚਾਹੁੰਦਾ ਸੀ ਕਿ ਵੱਧ ਤੋਂ ਵੱਧ ਸਿੱਖਾਂ ਦਾ ਨੁਕਸਾਨ ਕੀਤਾ ਜਾਵੇ। ਪਰ ਭਾਈ ਮਨੀ ਸਿੰਘ ਜੀ ਅਡੋਲ ਚਿੱਤ ਰਹੇ, ਬਾਣੀ ਪੜ੍ਹਦੇ ਰਹੇ, ਨਾਮ ਜਪਦੇ ਰਹੇ ਤੇ ਉਹਨਾਂ ਨੇ ਆਪਣਾ ਬੰਦ ਬੰਦ ਕਟਵਾ ਕੇ ਪਰਿਵਾਰ ਦੇ ਬਵੰਜਾ ਹੋਰ ਜਿਹੜੇ ਨੇ ਪਰਿਵਾਰਕ ਮੈਂਬਰਾਂ ਉਹਨਾਂ ਦੀ ਵੀ ਸ਼ਹੀਦੀ ਹੋਈ। ਸੋ ਭਾਈ ਮਨੀ ਸਿੰਘ ਜੀ ਦੇ ਪੂਰੇ ਪਰਿਵਾਰ ਦੀ ਸ਼ਹਾਦਤ ਅਤੇ ਭਾਈ ਮਨੀ ਸਿੰਘ ਜੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ।